ਭਾਈ Amritpal Singh ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਐਨ ਐਸ ਏ ਲੱਗਿਆ ਹੋਇਆ ਹੈ ਤੇ ਮੈਂਬਰ ਪਾਰਲੀਮੈਂਟ ਨੇ। ਉਹਨਾਂ ਨੇ ਇੱਕ ਪਟੀਸ਼ਨ ਪਾਈ ਸੀ ਕਿ ਮੈਨੂੰ ਬਜਟ ਸੈਸ਼ਨ ਦੇ ਵਿੱਚ ਬੈਠਣ ਦੀ ਆਗਿਆ ਦਿੱਤੀ ਜਾਵੇ, ਮੈਂ ਲੋਕਾਂ ਵੱਲੋਂ ਚੁਣਿਆ ਗਿਆ ਨੁਮਾਇੰਦਾ ਹਾਂ। ਤੇ ਇਸ ਤੋਂ ਇਲਾਵਾ ਇਹ ਵੀ ਕਿਹਾ ਗਿਆ ਸੀਗਾ ਕਿ ਮੇਰੀ Membership ਆ ਉਹ ਬਹਾਲ ਨਹੀਂ ਰਹੇਗੀ ਜੇਕਰ ਮੈਂ ਇਸ ਸੈਸ਼ਨ ਦੇ ਵਿੱਚ ਨਾ ਪਹੁੰਚਿਆ। ਹਾਈ ਕੋਰਟ ਦੇ ਵਿੱਚ ਮਾਮਲਾ ਪਹੁੰਚਣ ਤੋਂ ਬਾਅਦ ਇੱਕ ਕਮੇਟੀ ਜਿਹੜੀ ਸੀਗੀ ਉਹਨੇ ਕਹਿ ਦਿੱਤਾ ਕਿ ਇਹਨਾਂ ਦੀ ਇੰਨੇ ਦਿਨ ਦੀ ਛੁੱਟੀ ਹੈ ਜਿਹੜੀ ਉਹ ਹੋ ਸਕਦੀ ਹੈ। ਤਾਂ ਉਹ ਛੁੱਟੀ ਮਨਜ਼ੂਰ ਹੋਣ ਤੋਂ ਬਾਅਦ ਹੁਣ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ, ਤਾਂ ਹਾਈ ਕੋਰਟ ਨੇ ਉਸ ਪਟੀਸ਼ਨ ਦਾ ਨਿਪਟਾਰਾ ਹੀ ਕਰ ਦਿੱਤਾ ਹੈ, ਯਾਨੀ ਕਿ ਰਾਹਤ ਨਹੀਂ ਮਿਲੀ ਹੈ।
ਤਰਵਿੰਦਰ, ਅਸਲ ਦੇ ਵਿੱਚ ਇਹ ਇਕੱਲਾ Amritpal Singh ਦਾ ਮਾਮਲਾ ਨਹੀਂ, ਇਹਦੇ ਨਾਲ ਚਾਰ ਹੋਰ ਵੀ ਨੇ।
ਹੂੰ
ਉਹਦੇ ਵਿੱਚ ਉਹ ਰਸ਼ੀਦ ਸਾਹਿਬ ਵੀ ਨੇ, ਇੰਜੀਨੀਅਰ ਰਾਸ਼ਿਦ।
ਹੂੰ
ਟੋਟਲ ਜਿੰਨੀ ਕੁ ਮੇਰੀ ਜਾਣਕਾਰੀ ਹੈ ਉਹ ਪੰਜ ਨੇ। ਪਹਿਲਾਂ ਉਹਨਾਂ ਨੇ ਕੇਂਦਰ ਸਰਕਾਰ ਨੂੰ ਨੋਟਿਸ ਭੇਜਿਆ ਸੀ। ਕੇਂਦਰ ਸਰਕਾਰ ਨੇ ਪਿਛਲੀ ਸੁਣਵਾਈ ਦੇ ਵਿੱਚ ਕਹਿਤਾ ਸੀ ਕਿ ਅਸੀਂ ਇੱਕ ਕਮੇਟੀ, ਸੰਸਦੀ ਕਮੇਟੀ ਨੂੰ ਇਹ ਮਾਮਲਾ ਰੈਫਰ ਕਰਤਾ। ਸੰਸਦੀ ਕਮੇਟੀ ਨੇ ਸਿਫਾਰਿਸ਼ ਕਰਤੀ ਕਿ ਤਰਵੰਜਾ ਦਿਨ ਵਾਸਤੇ ਇਹਨਾਂ ਦੀ ਜਿਹੜੀ ਤੁਸੀਂ ਗੈਰ ਹਾਜ਼ਰੀ ਕਹਿੰਦੇ ਹੋ ਉਹ ਅਸੀਂ ਛੁੱਟੀ 'ਚ ਤਬਦੀਲ ਕਰਤੀ, ਉਹਦੀ ਸਿਫਾਰਿਸ਼ ਕਰਤੀ। ਉਹ ਕਿਉਂ ਪਾਰਲੀਮੈਂਟ ਜਾਣ ਵਾਸਤੇ ਸਵੀਕਾਰ ਨਹੀਂ ਹੋਇਆ? ਮੈਨੂੰ ਖਿਆਲ ਹੈ ਕਿ ਇਹਨਾਂ ਦੇ ਜਿਹੜੇ ਵਕੀਲ ਨੇ ਭਾਈ ਹਰਪਾਲ ਸਿੰਘ ਖਾਰਾ ਸਾਹਿਬ, ਉਹਨਾਂ ਨੇ ਰਾਤ ਹੀ ਕਹਿਤਾ ਸੀ ਕਿ ਇਹ ਮਨਜ਼ੂਰ ਨਹੀਂ ਹੋਣੀ, ਸ਼ਾਇਦ ਉਹ ਕਾਨੂੰਨ ਬਾਰੇ ਜ਼ਿਆਦਾ ਜਾਣਦੇ ਆ। ਇਹਦਾ ਮਤਲਬ ਕਾਨੂੰਨੀ ਲਕੂਨਾ ਕਿਤੇ ਨਾ ਕਿਤੇ ਕੋਈ ਨਾ ਕੋਈ ਹੋਵੇਗਾ। ਔਰ ਇਹ ਕਿਉਂ ਨਹੀਂ? ਇਸ ਤੋਂ ਬਾਅਦ ਕੀ ਭਾਈ Amritpal Singh ਅਗਲੀ ਪਟੀਸ਼ਨ ਅਗਲੇ ਸੈਸ਼ਨ ਤੋਂ ਪਹਿਲਾਂ ਪਹਿਲਾਂ ਤੇ ਫਿਰ Supreme court ਚ ਪਾਉਣਗੇ। ਵੈਸੇ ਇੱਕ ਬੰਦਾ ਉੱਨੀ ਲੱਖ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ। ਕਈ ਚੀਜ਼ਾਂ ਆਪਾਂ ਲੋਕ ਵੀ ਬੋਲ ਦਿੰਨੇ ਆ, ਪਰ ਉਹਦੇ ਪਿੱਛੇ ਜਿਹੜੀ ਕਾਨੂੰਨ ਦੀ ਪ੍ਰਕਿਰਿਆ ਹੁੰਦੀ ਹੈ ਉਹ ਕੋਈ ਹੋਰ ਹੁੰਦੀ ਹੈ। ਸੋ ਇੱਥੇ ਵੀ ਦੋਹੇ ਪਾਸੇ ਆਪਾਂ ਗੱਲ ਕਰ ਲਈਏ। ਇੱਕ ਤਾਂ ਜਿਹੜੀ ਉਹਨਾਂ ਤੇ ਤਲਵਾਰ ਲਟਕਦੀ ਸੀ ਕਿ ਉਹਨਾਂ ਦੀ ਮੈਂਬਰੀ ਖਤਮ ਹੋ ਰਹੀ ਹੈ, ਉਹ ਮੈਂਬਰੀ ਖਤਮ ਨਹੀਂ ਹੋਏਗੀ, ਉਹ ਬਤੌਰ ਮੈਂਬਰ ਪਾਰਲੀਮੈਂਟ ਰਹਿਣਗੇ। ਤੇ ਦੂਜਾ ਉਹਨਾਂ ਨੂੰ ਪਾਰਲੀਮੈਂਟ ਦੇ ਸੈਸ਼ਨ ਵਿੱਚ ਜਾਣ ਦੀ ਹਾਲ ਦੀ ਘੜੀ ਆਗਿਆ ਨਹੀਂ ਮਿਲੀ। ਬੜੇ ਖਿਆਲ ਹੋ ਗਏ ਸੀ ਪੰਜਾਬ ਦੇ ਵਿੱਚ, ਅੰਮ੍ਰਿਤ ਆ ਗਿਆ ਅੰਮ੍ਰਿਤਪਾਲ, ਹੁਣ ਐਂ ਹੋਊਗਾ, ਹੁਣ ਆਹ ਧੜਾ ਅੱਗੇ ਆ ਜਾਊਗਾ, ਫਲਾਨਾ ਆ ਜਾਊਗਾ, ਪਤਾ ਨਹੀਂ ਕਿਹੜੇ ਕਿਹੜੇ ਬਾਤ ਦੇ ਪਤੰਗੜ ਬਣਾਏ, ਜਿਹੜਾ ਜਿਹਦੇ ਨਾਲ ਲੱਗਿਆ ਵਾ। ਤੁਸੀਂ ਨਾ ਚੋਣਾਂ ਦੇ ਨਜ਼ਰ ਦੇਖਿਆ ਕਰੋ ਧਰਮਿੰਦਰ, ਜਦੋਂ ਨਤੀਜੇ ਆਉਣੇ ਹੋਣ, ਮੰਨ ਲਓ ਪੰਜ ਬੰਦੇ ਆਪਾਂ ਬੈਠ ਕੇ ਬਹਿਸ ਕਰ ਰਹੇ ਹਾਂ, ਜਿਹੜਾ ਬੰਦਾ ਜਿਹੜੀ ਪਾਰਟੀ ਨਾਲ ਜੁੜਿਆ ਵਾ ਉਹ ਜੋੜ ਘਟਾਓ ਜਾ ਕਰਕੇ ਆਪਦੀ ਪਾਰਟੀ ਨੂੰ ਅੱਗੇ ਕੱਢ ਦੂ, ਭਾਵੇਂ ਉਹਨੂੰ ਵੋਟਾਂ ਦਸ ਪੈਣ।
ਹੂੰ ਹੂੰ।
ਦੂਜਾ ਦੂਜੀ ਪਾਰਟੀ ਮੁਤਾਬਕ, ਤੀਜਾ ਤੀਜਾ, ਚੌਥਾ ਚੌਥਾ, ਪੰਜਵਾਂ ਪੰਜਵਾਂ। ਸੋ ਇੱਥੇ ਵੀ ਕਈ ਤਰ੍ਹਾਂ ਦੇ ਕਿਆਸ ਰਾਏ ਸੀ, ਪਰ ਖਾਰਾ ਸਾਹਿਬ ਨੇ ਇਹ ਤਕਰੀਬਨ ਕਹਿਤਾ ਸੀ ਵੀ ਸ਼ਾਇਦ ਉਹਨਾਂ ਨੂੰ ਸ਼ਾਮਲ ਹੋਣ ਦੀ ਰਾਹਤ ਨਾ ਮਿਲੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।